ਨੀ ਮੈਂ ਆਸ਼ਕਾਂ ਦੇ ਵਿਹੜੇ। ਵੇਚਣ ਗਈ ਸੀ ਡੋਡੇ ਨੀ ਮੈਂ ਆਸ਼ਕਾਂ ਦੇ ਵਿਹੜੇ। ਉਸ ਗਲੀ ਦੇ ਮੁੰਡੇ ਮੈਨੂੰ ਮਾਰਦੇ ਸੀ ਮੋਢੇ। ਵੇਚਣ ਗਈ ਸੀ ਡੋਡੇ ਨੀ ਮੈਂ ਆਸ਼ਕਾਂ ਦੇ ਵਿਹੜੇ। ਉਸ ਗਲੀ ਦੇ ਮੁੰਡੇ ਮੈਨੂੰ ਮਾਰਦੇ ਸੀ ਮੋਢੇ। ਵੇਚਣ ਗਈ ਸੀ ਚੌਲ ਨੀ ਮੈਂ ਆਸ਼ਕਾਂ ਦੇ ਵਿਹੜੇ। ਵੇਚਣ ਗਈ ਸੀ ਚੌਲ ਨੀ ਮੈਂ ਆਸ਼ਕਾਂ ਦੇ ਵਿਹੜੇ। ਉਸ ਗਲੀ ਦੇ ਮੁੰਡੇ ਮੈਨੂੰ ਕਰਦੇ ਮਖੌਲ। ਉਸ ਗਲੀ ਦੇ ਮੁੰਡੇ ਮੈਨੂੰ ਕਰਦੇ ਮਖੌਲ। ਵੇਚਣ ਗਈ ਸੀ ਚੌਲ ਨੀ ਮੈਂ ਆਸ਼ਕਾਂ ਦੇ ਵਿਹੜੇ। ਵੇਚਣ ਗਈ ਸੀ ਚੌਲ ਨੀ ਮੈਂ ਆਸ਼ਕਾਂ ਦੇ ਵਿਹੜੇ। ਵੇਚਣ ਗਈ ਸੀ ਸੋਏ ਨੀ ਮੈਂ ਆਸ਼ਕਾਂ ਦੇ ਵਿਹੜੇ। ਉਸ ਗਲੀ ਦੇ ਮੁੰਡੇ ਮੇਰੇ ਸਾਰੇ ਵਾਕਫ ਹੋਏ। ਵੇਚਣ ਗਈ ਸੀ ਸੋਏ ਨੀ ਮੈਂ ਆਸ਼ਕਾਂ ਦੇ ਵਿਹੜੇ। ਉਸ ਗਲੀ ਦੇ ਮੁੰਡੇ ਮੇਰੇ ਸਾਰੇ ਵਾਕਫ ਹੋਏ। ਵੇਚਣ ਗਈ ਸੀ ਸੋਏ।